ਸਾਰੇ ਡੰਗਰ ਇੱਥੇ ਦਰਿਆ ਚ ਪੱਠੇ-ਪੁੱਠੇ ਲਈ ਇਤਰਾ ਦੇ ਉੱਤੇ ਰੁਵਾਦ ਪਾਣੀ ਖੜੀ ਗਈ। ਜੇ ਸਾਰੇ ਇੱਥੇ ਆ ਗਏ ਤੇ ਚੜਕ ਦੇ ਮਜ਼ਦੂਰ ਹੋਏ ਇੱਥੇ ਬੈਠੇ ਡੰਗਰ ਲੈ ਕੇ। ਕਿੰਨੇ ਚਿਰ ਤੋਂ ਤੁਸੀਂ ਮੰਡ ਚ ਰਹ ਰਹੇ ਹੋ? ਅਸੀਂ ਤਾਂ ਬਾਵਾਂ ਸਾਲ ਹੋ ਗਏ ਭਾਈ ਇੱਥੇ ਮੰਡ ਹੀ ਰਹਿੰਦੇ ਰਹੇ। ਹੂੰ ਫੋਨ ਫਿਰ ਪਾਣੀ ਦਾ ਕਰਕੇ। ਜਿਹੜਾ ਪਾਣੀ ਦਾ ਪੱਧਰ ਵਧਿਆ ਇਹ ਕਿੰਨੇ ਜਿੰਨੇ ਥੋੜਾ ਥੋੜਾ ਹੀ ਪਰ ਰਾਤ ਨੂੰ ਵਧੇ ਜਿਆਦਾ ਰਾਤ ਤਾਂ ਪਤਾ ਨਹੀਂ ਲੱਗਾ ਵੀ ਅਸੀਂ ਇੱਥੇ ਡੰਗਰ ਬਣੇ ਹੀ ਰਹੋ ਡੰਗਰਾਂ 'ਚ ਪਾਣੀ ਆ ਗਿਆ ਪੂਰਾ। ਹੁਣ ਤੁਸੀਂ ਕਦੋਂ ਦੇ ਇੱਥੇ ਆ ਕੇ ਬੈਠੇ ਆ? ਹਿੰਦਰ ਸ਼ਾਮ ਦੇ ਆਏ ਆ ਸ਼ਾਮ ਪਾਣੀ ਨਹੀਂ ਵੀ ਰਾਤ ਰਾਤ ਆ ਜਾਂਦਾ ਇਹ ਪਾਣੀ ਵੀਰ ਜੀ ਵੇਖੋ ਇਹ ਸਾਡਾ ਜਿਹੜਾ ਕਪੂਰਥਲਾ ਹਲਕਾ ਨਾ ਸਾਨੂੰ ਹਰ ਵਾਰੀ ਮਾਰ ਸਾਲ ਤੇ ਇੱਕ ਸਾਲ ਲੰਘਦਾ ਦੂਜੇ ਸਾਲ ਸਾਨੂੰ ਮਾਰ ਪੈ ਜਾਂਦੀ ਤੇ ਇਹ ਜੀ ਸਾਰਾ ਪ੍ਰਸ਼ਾਸਨ ਦਾ ਵਾ ਜੋ ਸਾਡੇ ਦਰਿਆਵਾਂ ਦੇ ਵਹਿਲ ਨੇ ਕੋਈ ਸਫਾਈ ਨਹੀਂ ਹੋ ਰਹੀ ਅਗੇ ਸਭ ਇੱਕ ਵਹਿਲ ਚੱਲ ਰਿਹਾ ਛੋਟਾ ਜਿਹਾ ਬਾਕੀ ਸਭ ਬੰਦ ਨੇ ਤੇ ਪਿੱਛੇ ਡਾਕ ਲੱਗ ਜਾਂਦੀ ਪਾਣੀ ਸਾਰਾ ਐ ਨੂੰ ਆ ਜਾਂਦਾ ਤੇ ਕੁਛ ਏਅਰਪੋਰਟਾਂ ਬਣ ਗਈਆਂ ਨੇ ਰਾਤ ਸਮਿੱਧ ਦਰਿਆ ਦੇ ਵਿੱਚ ਬਣ ਗਈਆਂ ਰਾਤ ਸਾਰੀ ਉਧਰ ਸਾਰਾ ਬੋਰਾ ਲੱਗ ਕੇ ਪਾਣੀ ਸਾਰਾ ਡਾਕ ਲਾ ਕੇ ਆਉਣ ਨੂੰ ਆ ਰਿਹਾ ਵਾ ਉਦ ਸਾਰਾ ਦਰਿਆ ਪੂਰਿਆ ਜਾ ਰਿਹਾ ਵਾ ਤੁਸੀਂ ਇਹ ਪਾਣੀ ਲੱਥੂਗਾ ਤੁਸੀਂ ਲਾਈਵ ਜਾ ਕੇ ਮੌਕਾ ਦੇਖ ਸਕਦੇ ਹੋ ਕਿ ਕੀ ਉੱਥੇ ਦਵਾਈ ਮਚਣ ਲਈ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਗੱਲ ਇਹ ਦੇਖੋ ਜੀ 4 500 ਕਲਾ ਤੇ ਪਹਚਾਤਦਾ ਹੀ ਇਹਦੇ ਬਾਕੀ ਆ ਜੀਵਿੰਦਾਰ ਜਿਹੜੇ ਚਾਰੇ ਹਰ ਸਾਲ ਮਾਰੇ ਜਾਂਦੇ ਆ ਜਿਹੜੇ ਨੀਵੇਂ ਥਾਂ ਵਾਲੇ ਆ ਇਹਨਾਂ ਵਿਚਾਰਾਂ ਦਾ ਇਹੋ ਇਹ ਰੋਜੀ ਰੋਟੀ ਇਹਨਾਂ ਦੇ ਚੁੱਲਿਆਂ ਦਾ ਅੱਗ ਬੁਝ ਜੇ ਦੀ ਸਾਡੇ ਲਈ ਤੇ ਨਾ ਕੋਈ ਸੈਕਟਰ ਸਰਕਾਰ ਸੌਂਦੀ ਸਾਡੀ ਕਦੀ ਸਾਨੂੰ ਦਿੱਲੀ ਸਾਧਲੀ ਨੇ ਕਦੀ ਕਿਤੇ ਸਾਧਲੀ ਦੇ ਸਾਡਾ ਦੇ ਇਹਨਾਂ ਨੇ ਜੀਣਾ ਹਰਾਮ ਕਰਤਾ ਜੀ ਜਿਹੜੀਆਂ ਹੁਣ ਸਰਕਾਰਾਂ ਆਈਆਂ ਇਹ ਦੇਖ ਇਹ ਦੇਖ ਕਹਿਣਾ ਚਾਹੁੰਦੇ ਆ ਵੀ ਜੋ ਸਾਡਾ ਨੁਕਸਾਨ ਹੁੰਦਾ ਹਰ ਸਾਲ ਸਾਨੂੰ ਪਿਛਲੀ ਵਾਰ ਵੀ ਕੋਈ ਹਜੇ ਤੱਕ ਪੰਜੀ ਨਹੀਂ ਮਿਲੀ ਜਿਹੜਾ ਹੋਇਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਵਾ ਤੇ ਸਾਨੂੰ ਕੋਈ ਚਵਾਨੀ ਤੇਲੀ ਚਾਰਾ ਗਰੀਬ ਬੰਦੇ ਨੇ ਆ ਵੇਖੋ ਆ ਕਿਸਾਨ ਦਾ ਇਧਰ ਤੁਹਾਡਾ ਕਿੰਨਾ ਝੋਨਾ ਜੀ ਉੱਥੇ ਮੇਰੇ ਬਾਰ 12 ਕਿਲੇ ਪੈਲੀ ਨਵੀਰ ਦੀ ਮੇਰੇ ਅਕਲ 12 ਦੀ 12 ਕਿਲੇ ਡੋਪ ਗਈ ਤੇ ਚਵਾਨੀ ਨਹੀਂ ਮਿਲਦੀ ਕਰਜ਼ੇ ਚੁੱਕ ਚੁਗਾਰਤੀਆਂ ਚੁੱਕ ਚੁਗ ਪੈਸੇ ਲਿਆ ਕੇ ਫਸਲ ਤੇ ਲਾਈਦੇ ਆ ਤੇ ਬਾਅਦ ਚ ਸਾਡੀ ਆਰ ਦੁਰਦਸ਼ਾ ਹੋ ਜਾਂਦੀ ਏ ਜੇ ਪਾਣੀ ਇਹੀ ਕਹੀ ਨੇ ਵੀ ਨਾਲੋਂ ਨਾਲ ਕੱਢ ਦੋ ਡਮਾ ਜੇ ਤੁਹਾਡਾ ਫੁੱਟ ਵੱਧਾ ਤੇ 1.5 ਫੁੱਟ ਕੱਢ ਦੋ ਪਾਣੀ ਤੇ ਫੇਰ ਪਿਛੇ ਆ ਜਾਣਾ بارشਾਂ ਦੇ ਫੇਰੀਆਂ ਹੁੰਦੀਆਂ ਪਰ ਇਹ ਨਹੀਂ ਇਹ ਫੁੱਟ ਨਹੀਂ ਜਦੋਂ 10 ਫੁੱਟ ਵੱਧਾ ਫੇਰ ਇਕੱਠਾ ਛੱਡਦੇ ਆ ਸਾਡਾ ਨਖਾਨ ਕਰਨ ਵਾਸਤੇ ਤੇ ਸਾਡੇ ਜਿਹੜੇ ਉੱਥੇ ਕੋਈ ਸਿੱਖ ਭਾਈ ਲੱਗੇ ਹਿੱਡਾ ਮਾ ਤੇ ਉਹ ਵੀ ਉੱਥੋਂ ਹਟਾ ਕੇ ਤੇ ਹਿੰਦੂ ਵੀਰ ਬਾਹਤੇ ਆ ਉਹ ਸਾਨੂੰ ਤੁਹਾਨੂੰ ਪਤਾ ਹੀ ਸਾਡੇ ਅੱਗੇ ਕੀ ਹੋ ਰਿਹਾ ਤੇ ਕੀ ਅੱਗੇ ਹੋਣ ਰਿਹਾ ਆ ਪਰ ਜਿੱਥੇ ਤੱਕ ਦੂਰ ਤੱਕ ਨਿਗਾਹ ਪੇ ਬੀਜੀ ਉਹ ਤੇ ਸਾਡੇ ਨਾਲ ਜੀ ਨਿਕਲੇ ਆ ਉਹ ਬਸ ਉਹਨਾਂ ਦਾ ਰਹਿਣਾ ਬਹਿਣਾ ਹੁਚਾਰਾ ਤੰਬੂ ਲਾ ਕੇ ਬੈਠੇ ਇੱਥੇ ਕੋਈ ਉਹਨਾਂ ਦਾ ਜੀਣਾ ਨਹੀਂ ਉੱਥੇ ਉਹ ਸਬ ਤੇ ਇਹ ਕੋਈ ਇੱਥੇ ਸੁਣਵਾਈ ਨਹੀਂ ਹੈਗੀ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਭਾਈ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਕੋਈ ਸਾਨੂੰ ਉਮੀਦ ਆਵਾ ਵੀ ਸਾਨੂੰ ਇਹ ਮੌਜਾ ਦੇਣਗੇ ਅਸੀਂ ਹੱਥ ਜੋੜ ਕੇ ਨੇ ਵੀ ਸਾਡਾ ਪਿਛਲੇ ਵਾਰੀ ਬਹੁਤ ਨੁਕਸਾਨ ਹੋਇਆ ਸੀ ਤੇ ਸਾਡਾ ਕੋਈ ਨਾ ਕੋਈ ਇਸ ਬਾਰੇ ਹੱਲ ਕੀਤਾ ਜਾਵੇ ਇੰਨੀ ਮਾਰ ਨਹੀਂ ਚੱਲੀ ਜਾਂਦੀ ਹੁਣ ਸਾਰਾ ਫਸਲਾਂ ਦੇ ਖਾਦ ਪਾਣੀ ਤੇ ਸਭ ਕੁਝ ਹੋ ਗਿਆ ਵਾ ਹੁਣ ਸਿਰ ਵੱਢਣ ਦੀ ਤਿਆਰੀ ਹੈ ਦੀ ਤੇ ਪਾਣੀ ਆਇਆ ਹੈ ਤੇ ਕੋਈ ਪ੍ਰਸ਼ਾਸਨ ਨਹੀਂ ਜਿਹੜਾ ਹੈਗਾ ਤੁਹਾਡੇ ਤੱਕ ਕੋਈ ਸਾਡਾ ਕੋਈ ਕਰਮਚਾਰੀ ਕੋਈ ਨਹੀਂ ਪਹੁੰਚਾ ਕੋਈ ਸਾਡਾ ਅਲੋਟਮੈਂਟ ਨਹੀਂ ਹੋਈ ਇਸ ਦੀ ਵੀ ਪਾਣੀ ਆ ਰਿਹਾ ਜਾਂ ਤੁਸੀਂ ਆਪਣਾ ਸੇਫ ਹੋ ਜਾਓ ਕੁਝ ਨਹੀਂ ਹੋਇਆ ਸਿੱਧਾ ਪਾਣੀ ਛੱਡਦਾ ਉਹਨਾਂ ਨੇ ਹਾਂਜੀ ਹਾਂ ਬਾਪੂ ਜੀ ਕੀ ਨਾਮ ਤੁਹਾਡਾ ਕਿਹੜਾ ਪਿੰਡ ਆ ਤੇ ਕੀ ਕਹਿਣਾ ਚਾਹੁੰਦੇ ਜੀ ਪਿੰਡ ਚੱਕੋ ਕੀ ਜੀ ਤੇ ਅਸੀਂ ਮੰਡ ਦੇ ਰਹਿਣ ਵਾਲੇ ਮੰਡ ਦੀ ਫਸਲ ਆ ਅਹੀਂ ਤੇ ਅਜੇ ਤਾਂ ਸਾਨੂੰ ਪਾਣੀ ਆਉਂਦਾ ਅਸੀਂ ਕਰਜਾ ਵੀ ਲੈ ਲੈਨੇ ਆ ਸਾਡੇ ਕੋਲ ਮੁੜ ਕੇ ਕਰਜਾ ਵੀ ਨਹੀਂ ਲੈਂਦਾ ਹੂੰ ਅੱਛਾ ਦੁੱਗਜਾ ਗਾ ਮੇ ਵੀ ਜਿਹੜਾ ਰਾਹ ਸਵਾਮੀ ਕੇ ਆ ਇਹ ਬੰਦੇ ਬਹੁਤ ਵਧੀਆ ਅਸੀਂ ਇਹਨਾਂ ਨਾਲ ਕੋਈ ਨਹੀਂ ਗੱਲ ਕਰ ਸਕਦੇ ਕਿਉਂਕਿ ਉਹਨਾਂ ਦੀ ਸਰਕਾਰ ਆ ਤੇ ਜੋ ਉਹਨਾਂ ਨੇ ਬੰਨ ਉਧਰੋਂ ਬੰਨ ਬੰਨ ਕੇ ਤੇ ਉਹ ਤੁਸੀਂ ਨਾਲ ਦਰਿਆਏ ਲਾਉਣ ਨੂੰ ਫਿਰਦੇ ਆ ਹਾਂਜੀ ਜੋ ਦਰ ਆਇਦਰ ਉਹਨਾਂ ਲੈ ਜਾਂਦਾ ਤੇ ਅਸੀਂ ਕਿੱਧਰ ਜਾਣਾ ਅਸੀਂ ਤੇ ਫਿਰ ਠੱਕੇ ਹੀ ਖਾਣੇ ਆ ਕੋਈ ਨਹੀਂ ਮਿਲਣਾ ਸਾਨੂੰ ਕਿੰਨੇ ਕਿੱਲੇ ਤੇ ਤੁਹਾਡੀ ਵਾਈ ਇੱਥੇ ਜਿਹੜੀ ਕਰਦੇ ਉੱਥੇ ਮੇਰੀ 10 ਕਿੱਲੇ ਮਾਲਕੀ ਹੈ ਜੀ ਠੀਕ ਆ ਪੱਕੀ ਕੀ ਬੀਜਿਆ ਤੁਸੀਂ ਹੁਣ ਇਸ ਟਾਈਮ ਤੇ ਆਸ ਝੋਨਾ ਹੀ ਲੱਗਾ ਸਾਰਾ ਖਤਮ ਤੇ 2 ਕਿੱਲੇ ਗੰਨਾ ਵਿੱਚ ਉਹ ਗੰਨਾ ਵੀ ਮਰ ਜਾਣਾ ਕਿਉਂ ਗਲ ਜਾਂਦਾ ਸਭ ਨੂੰ ਪਾਣੀ ਇਹ ਜਿਹੜਾ ਭੈੜਾ ਆ ਆ ਗੱਲ ਹੈ ਜੀ ਹੀ ਮੰਕਰ ਦੇ ਪ੍ਰਸ਼ਾਸਨ ਤੋਂ ਅਸੀਂ ਦੇ ਇਹ ਅਨੇ ਆਮ ਵੀ ਸਾਨੂੰ ਜੋ ਪਿਛਲੇ ਸਾਲ 20 ਮਾਮਜਾ ਦਿੱਤਾ ਗਿਆ ਹੀ ਉਹ ਵੀ ਨਹੀਂ ਮੈਨੂੰ ਮਿਲਿਆ ਕਿਹਦੇ ਨੂੰ ਨਹੀਂ ਮਿਲਿਆ ਤੇ ਜਿੰਨੇ ਬੰਦੇ ਸੀ ਨਾ ਜਿਹੜੇ ਚਿੰਨ ਅਹਿਮ ਬੰਦੇ ਸੀ ਉਹਨਾਂ ਨੂੰ ਇਹਨਾਂ ਨੇ ਦਿੱਤਾ ਤੇ ਬਾਕੀ ਖਾ ਜਾਂਦੀ ਸਰਕਾਰ ਹੀ ਟੋਟਲ ਦੇਕਰ ਆਪਾਂ ਮੰਡ ਖੇਤਰ ਦੀ ਗੱਲ ਕਰਦੇ ਹਾਂ ਤੇ ਕਿੰਨੇ ਕਿ ਕਿੱਲੇ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਫੈਲ ਚੁੱਕਿਆ ਹੈ ਪਾਣੀ ਭਾਜੀ ਇਹ ਅੱਧਾ ਜਿਹੜਾ ਨਾ ਹੜਾ ਮੰਡ ਚੱਕੋ ਕੀ ਅੱਧੇ ਦੇ ਵਿੱਚ ਪਾਣੀ ਫਿਰਨ ਡਿਆ ਤੇ ਅੱਧਾ ਜਿਹੜਾ ਅਜੇ ਬਾਹਰ ਆ ਜੇ ਥੋੜਾ ਜਿਹਾ ਇਹਦੀ ਆ ਗਿਆ ਤੇ ਇਹ ਸਮਝੋ ਕਿ ਤੁਸੀਂ ਨਾ ਪਾਣੀ ਚੱਲ ਗਿਆ ਤੇ ਸਾਡਾ ਸਭ ਖੋ ਗਿਆ ਕੱਲ ਦੇ ਮੁਕਾਬਲੇ ਕਿੰਨਾ ਪਾਣੀ ਚੱਲ ਰਿਹਾ ਹਾਂ ਇਹ ਕੱਲ 12 ਵਜੇ ਤੋਂ ਚੱਲੂ ਆ ਹਾਂਜੀ 12 ਵਜੇ ਤੋਂ ਮਗਰੋਂ ਮੁੜ ਕੇ ਘਟ ਗਿਆ ਅਸੀਂ ਉੱਥੋਂ ਡੰਗੜ ਬੱਛਾ ਵੀ ਲੈ ਆਏ ਆਪਣਾ ਸਮਾਨ ਅਜੇ ਅੱਧਾ ਵੇਚਿਆ ਸਾਡਾ ਅਜੇ ਵੇਚਿਆ ਸ਼ਾਸਨਿਕ ਅਧਿਕਾਰੀਆਂ ਵੱਲੋਂ ਤੁਹਾਨੂੰ ਕੋਈ ਸੂਚਨਾ ਦਿੱਤੀ ਗਈ ਹੋਵੇ ਕੋਈ ਦੂਜਾਨੀ ਦਿੱਤੀ ਗਈ ਕੋਈ ਇਹ ਨਹੀਂ ਉਹ ਦੱਸਦਾ ਸਾਨੂੰ ਕੋਈ ਵੀ ਪਾਣੀਆਂ ਹੀ ਛੱਡਣ ਲੱਗੇ ਆ ਕਿ ਨਹੀਂ ਲੱਗੇ ਅਸੀਂ ਆਪ ਹੀ ਨਿਕਲਦੇ ਆਂ ਵੀ ਪਾਣੀ ਆ ਗਿਆ ਤੇ ਨਿਕਲ ਜੀਏ